ਬਘੇਲ ਸਿੰਘ ਜੀ ਨਾ ਜੀ ਗੁਰਦਾਸਪੁਰ ਜ਼ਿਲ੍ਹੇ ਦੇ ਨਵੇਂ ਜ਼ਿਲ੍ਹਾ ਅਧਿਅਕਸ਼ ਬਣੇ ਨੇ ਔਰ ਇਹ BJP 'ਚ ਹੀ ਹੈ ਕਿ ਜਿਹੜੇ ਪੁਰਾਣੇ ਸਾਰੇ ਜ਼ਿਲ੍ਹਾ ਅਧਿਅਕਸ਼ ਅੱਜ ਉਹਨਾਂ ਨੂੰ ਮੁਬਾਰਕਬਾਦ ਦੇਣ ਆਏ ਨੇ। ਦੇਖੋ, ਇਹ ਕੋਈ ਜ਼ਿਲ੍ਹਾ ਅਧਿਅਕਸ਼ ਦੀ ਇੱਕ ਜ਼ਿੰਮੇਵਾਰੀ ਹੈ ਕਿ ਪਾਰਟੀ ਦੋ ਹਜ਼ਾਰ ਸਤਾਈ ਦੇ ਚੁਣਾਵ ਵਿੱਚ ਸਭ ਨੂੰ ਨਾਲ ਲੈ ਕੇ ਚੱਲੇ, ਤਾਂ ਕਿ ਦੋ ਹਜ਼ਾਰ ਸਤਾਈ ਦਾ ਚੁਣਾਵ 'ਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇ। ਉਹਦੇ ਵਾਸਤੇ ਸਭ ਨੇ ਪ੍ਰਯਾਸ ਕਰਨਾ ਹੈ ਔਰ ਪੂਰੀ ਪਾਰਟੀ ਅੱਜ ਮਤਲਬ ਇਕਜੁੱਟ ਹੈ ਔਰ ਆਉਣ ਵਾਲੇ ਚੁਣਾਵ ਦੇਖੋ, ਭਾਰਤੀ ਜਨਤਾ ਪਾਰਟੀ ਨੇ ਪੰਜਾਬ ਦੇ ਵਿੱਚ ਸਰਕਾਰ ਬਣਾਉਣੀ ਹੈ। ਔਰ ਖਾਸ ਕਰਕੇ ਜਿਹੜਾ ਗੁਰਦਾਸਪੁਰ ਜ਼ਿਲ੍ਹਾ ਨਾ ਜੀ, ਇਹਦੇ 'ਚ ਵੀ ਅੱਜ ਬਹੁਤ ਜ਼ਿਆਦਾ ਲੋਕਾਂ ਦੇ ਮਨ 'ਚ ਹੈ ਕਿ BJP ਦੀ ਸਰਕਾਰ ਇੱਕ ਵਾਰੀ ਆਉਣੀ ਚਾਹੀਦੀ ਹੈ। ਬਾਕੀ ਸਭ ਨੂੰ ਦੇਖ ਲਿਆ ਨਾ ਲੋਕਾਂ ਨੇ, ਕਾਂਗਰਸ ਨੂੰ ਵੀ ਦੇਖ ਲਿਆ, ਆਪ ਨੂੰ ਵੀ ਦੇਖ ਲਿਆ। ਆਉਣ ਵਾਲੇ ਸਮੇਂ 'ਚ ਲੋਕ ਚਾਹੁੰਦੇ ਨੇ ਕਿ BJP ਦੀ ਸਰਕਾਰ ਪੰਜਾਬ 'ਚ ਬਣਨੀ ਚਾਹੀਦੀ ਹੈ। ਅਗਰ ਅਸੀਂ ਸਾਰੇ ਚਾਹੁੰਦੇ ਹਾਂ ਪੰਜਾਬ ਦਾ ਭਲਾ, ਤਾਂ BJP ਦੀ ਸਰਕਾਰ ਆਉਣੀ ਚਾਹੀਦੀ ਹੈ। ਪਾਰਟੀ ਹਾਈ ਕਮਾਂਡ ਨੇ ਕਰਨਾ, ਅਸੀਂ ਤੇ ਇੱਕ ਪਾਰਟੀ ਦੇ ਵਰਕਰ ਹੈ, ਪਾਰਟੀ ਜੋ ਫੈਸਲਾ ਕਰੇਗੀ ਉਹ ਨਹੀਂ, ਦੇਖੋ, ਹੋਣਾ ਚਾਹੀਦਾ, ਨਹੀਂ ਹੋਣਾ ਚਾਹੀਦਾ, ਪਾਰਟੀ ਹਾਈ ਕਮਾਂਡ ਨੇ ਕਰਨਾ।
ਲੱਗਦਾ ਹੋਣਾ ਚਾਹੀਦਾ। ਸੁਖਜਿੰਦਰ ਸਿੰਘ ਰੰਧਾਵਾ ਨੇ ਕਿਹਾ ਕਿ ਮੇਰੇ ਬੇਟੇ ਨੂੰ ਜਿਹੜਾ ਵਾ ਥ੍ਰੈਟ ਦਿੱਤਾ ਜਾ ਰਿਹਾ ਗੈਂਗਸਟਰਾਂ ਦੇ ਵੱਲੋਂ, ਤੁਸੀਂ ਕੀ ਮੰਨਦੇ ਹੋ?
ਨਹੀਂ, ਦੇਖੋ, ਪੰਜਾਬ ਦੇ ਹਾਲਾਤ ਅੱਜ ਠੀਕ ਨਹੀਂ, ਮਤਲਬ ਰੋਜ਼ ਫਿਰੌਤੀਆਂ ਲਈ ਜਾ ਕੇ ਮੰਗੀ ਜਾ ਕੇ ਰੋਜ਼ ਇਦਾਂ ਦੀ ਘਟਨਾ ਹੋਇਆ ਕਰਦੀਆਂ ਔਰ ਕਾਨੂੰਨ ਵਿਵਸਥਾ ਦੀ ਨਾਂ ਦੀ ਕੋਈ ਚੀਜ਼ ਹੀ ਨਹੀਂ ਪੰਜਾਬ 'ਚ। ਨਹੀਂ, ਉਹ ਤਾਂ ਸਾਹਮਣੇ ਹੀ ਤੁਹਾਡੇ, ਤੁਸੀਂ ਪੱਤਰਕਾਰ ਮਿੱਤਰ ਬੈਠੇ ਹੋ, ਦੇਖੋ ਰੋਜ਼ ਗੋਲੀਆਂ ਚੱਲਿਆ ਕਰਦੀਆਂ ਨੇ, ਕੋਈ ਕਾਨੂੰਨ ਵਿਵਸਥਾ ਨਹੀਂ, ਕੋਈ ਡਿਵੈਲਪਮੈਂਟ ਨਹੀਂ ਕਰਦੀ।
ਜਿਹੜੀ ਕਿਸਾਨ ਜਿਹੜੀ ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਜਿਹੜੀ ਨਵੀਂ ਨੀਤੀ ਲਿਆਂਦੀ ਹੈਗੀ ਆ, ਵਿਰੋਧ ਕੀਤਾ ਜਾ ਰਿਹਾ, ਕੀ ਲੱਗਦਾ ਲੈਂਡ ਪੂਲਿੰਗ ਨੀਤੀ ਸਹੀ ਹੈ ਜਾਂ ਕਿੱਦਾਂ?
ਇਹ ਨਹੀਂ, ਦੇਖੋ, ਪਹਿਲੇ ਵੀ ਜਗ੍ਹਾ ਅਕਵਾਇਰ ਹੋਈਆਂ ਨੇ, ਪੁੱਡਾਂ ਨੇ ਲਈਆਂ ਨੇ, ਉਹ ਅੱਜ ਤੱਕ ਡਿਵੈਲਪਮੈਂਟ ਨਹੀਂ ਹੋਈ ਚਾਲੀ ਚਾਲੀ ਸਾਲ ਦੀ, ਤੇ ਇਹ ਕਿੱਥੇ ਹੋਣੀ ਹੈ?
ਦੇਖੋ, ਮੈਂ ਪਹਿਲਾਂ ਤਾਂ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਔਰ ਅਮਿਤ ਸ਼ਾਹ ਜੀ ਦਾ, ਸਾਡੇ ਰਾਸ਼ਟਰੀ ਅਧਿਅਕਸ਼ ਜੇ ਪੀ ਨੱਡਾ ਜੀ ਦਾ ਔਰ ਪੰਜਾਬ ਦੀ ਲੀਡਰਸ਼ਿਪ ਸੁਨੀਲ ਜਾਖੜ ਜੀ, ਅਸ਼ਵਨੀ ਸ਼ਰਮਾ ਜੀ ਔਰ ਸਮੁੱਚੀ ਸਾਰੀ ਲੀਡਰਸ਼ਿਪ ਪੰਜਾਬ ਦੀ ਔਰ ਜ਼ਿਲ੍ਹੇ ਦੀ ਸਾਰੀ ਹੀ ਸਮੁੱਚੀ ਲੀਡਰਸ਼ਿਪ ਦਾ ਔਰ ਆਪਣੇ ਪੂਰੇ ਗੁਰਦਾਸਪੁਰ ਹਲਕੇ ਦੇ ਵੱਖ-ਵੱਖ ਮੰਡਲ ਅਧਿਅਕਸ਼ਾਂ ਦਾ ਮੈਂ ਧੰਨਵਾਦ ਕਰਦਾ ਕਿ ਇੰਨੀ ਵੱਡੀ ਜਿਹੜੀ ਜ਼ਿੰਮੇਵਾਰੀ ਪਾਰਟੀ ਨੇ ਅੱਜ ਮੈਨੂੰ ਦਿੱਤੀ ਆ। ਸੋ ਮੈਂ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਇਹ ਜਿੰਨੀ ਭਾਰੀ ਗਿਣਤੀ 'ਚ ਅੱਜ ਸਾਰੇ ਪਹੁੰਚੇ ਆ ਪਿਆਰ ਦੇਣ ਵਾਸਤੇ, ਆਸ਼ੀਰਵਾਦ ਦੇਣ ਵਾਸਤੇ, ਮੈਂ ਹਮੇਸ਼ਾ ਇਹਨਾਂ ਲਈ ਰਿਣੀ ਆ, ਰਿਣੀ ਰਹਾਂਗਾ ਔਰ ਜਦੋਂ ਜਦੋਂ ਵੀ ਮੇਰੀ ਲੋੜ ਆ, ਮੈਂ ਪਾਰਟੀ ਦੇ ਕੰਮ ਦੇ ਲਈ, ਔਰ ਪਹਿਲਾਂ ਵੀ ਬੜੇ ਅਸੀਂ ਤਕੜੇ ਹੋ ਕੇ ਸਾਰੀ ਟੀਮ ਨੇ ਪਿੱਛੇ ਕੰਮ ਕੀਤਾ ਸੀ, ਸੋ ਆਉਣ ਵਾਲੇ ਸਮੇਂ 'ਚ ਹੋਰ ਇਹ ਤੋਂ ਵਧੀਆ ਕਰਨ ਦੀ ਆਪਾਂ ਉਪਰਾਲਾ ਕਰਾਂਗੇ। ਉਹ ਬਹੁਤ ਜਲਦੀ ਅਸੀਂ ਇਸ ਪਾਰਟੀ ਦੇ ਲਈ ਸੜਕਾਂ ਤੇ ਆਉਣ ਲੱਗੇ ਆ ਔਰ ਇਹ ਸਾਰੀ ਸਮੁੱਚੀ ਸਾਡੀ ਪੰਜਾਬ ਦੀ ਭਾਰਤੀ ਜਨਤਾ ਪਾਰਟੀ ਜਿਹੜੀ ਲੈਂਡ ਪੂਲਿੰਗ ਦੇ ਖਿਲਾਫ ਅਸੀਂ ਆਪਣੇ ਕਿਸਾਨ ਭਾਈਚਾਰੇ ਦੇ ਨਾਲ, ਕਿਸਾਨ ਸਾਥੀਆਂ ਦੇ ਨਾਲ ਜੋ ਇਹ ਜ਼ਬਰ ਜਿਹੜਾ ਮਤਲਬ ਧੱਕਾ ਕਰ ਰਹੇ ਆ ਸਾਡੇ ਪੰਜਾਬ ਦੇ ਕਿਸਾਨਾਂ ਨਾਲ, ਅਸੀਂ ਉਹਨਾਂ ਨਾਲ ਖੜੇ ਆ ਕਿਸਾਨਾਂ ਨਾਲ। ਔਰ ਜਿੱਥੇ ਵੀ ਸਾਨੂੰ ਜੇ ਰਾਤ ਵੀ ਇਹ ਸੜਕਾਂ ਤੇ ਬਹਿਣਾ ਪਿਆ, ਦਿਨੇ ਵੀ ਬਹਿਣਾ ਪਿਆ, ਜੋ ਵੀ ਸਾਨੂੰ ਕਰਨਾ ਪਿਆ ਆਪਣੀ ਇਹ ਲੈਂਡ ਪੂਲਿੰਗ ਰਣਨੀਤੀ ਜਿਹੜੀ ਇਹਨਾਂ ਦੀ ਖਤਮ ਕਰਨ ਵਾਸਤੇ, ਅਸੀਂ ਉਹਨਾਂ ਦੇ ਕਿਸਾਨਾਂ ਦੇ ਨਾਲ ਬਿਲਕੁਲ ਖੜੇ ਆ।
ਜਿਸ ਤਰ੍ਹਾਂ ਪੰਜਾਬ ਦੇ ਵਿੱਚ ਆਏ ਦਿਨ ਗੋਲੀਬਾਰੀ ਹੋ ਰਹੀ ਆ।
ਦੇਖੋ, ਇਹ ਲਾਅ ਐਂਡ ਆਰਡਰ ਦੀ ਸਥਿਤੀ ਤੇ ਅੱਜ ਵੀ ਮੈਂ ਸੁਣ ਰਿਹਾ ਸੀ ਕਿ ਕਲਾਨੌਰ ਵੀ ਜਿਹੜੀ ਅੱਜ ਫੇਰ ਇੱਕ ਫਾਇਰਿੰਗ ਹੋਈ ਔਰ ਪੰਜਾਹ ਲੱਖ ਦੀ ਫਿਰੌਤੀ ਮੰਗੀ ਗਈ ਆ। ਕੱਲ ਗੁਰਦਾਸਪੁਰ ਦੇ ਵਿੱਚ ਜਿਹੜਾ ਕੋਈ ਸਾਡੇ ਕਿਸਾਨ ਜਥੇਬੰਦੀ ਦਾ ਆਗੂ ਆ, ਉਹਨੂੰ ਵੀ ਕੱਲ ਫਿਰੌਤੀ ਜਿਹੜੀ ਮੰਗੀ ਗਈ ਆ। ਸੋ ਆਏ ਦਿਨ ਜਿਹੜਾ ਰੋਜ਼ ਦੇ ਰੋਜ਼ ਕਿਤੇ ਗੋਲੀਬਾਰੀ ਜਿਹੜੀ ਹੋ ਰਹੀ ਆ, ਕੁਝ ਜਿਹੜੀਆਂ ਜਾਨਾਂ ਜਾ ਰਹੀਆਂ ਨੇ, ਇਹ ਚ ਟੋਟਲੀ ਜਿਹੜੀ ਇਹ ਸਰਕਾਰ ਫੇਲ ਆ ਔਰ ਜਿਹੜੀਆਂ ਇਹ ਗੱਲਾਂ ਕਰਦੀ ਹੈ ਬਹੁਤ ਵੱਡੀਆਂ ਵੱਡੀਆਂ, ਉਹ ਚ ਟੋਟਲੀ ਇਹ ਫੇਲੀਅਰ ਨਜ਼ਰ ਆਇਆ ਇਹਨਾਂ ਦਾ। ਸੋ ਇਹਦੇ ਲਈ ਵੀ ਆਉਣ ਵਾਲੇ ਸਮੇਂ 'ਚ ਸਾਰੀ ਰਣਨੀਤੀ ਬਣ ਰਹੀ ਹੈ ਕਿ ਇਹਨਾਂ ਨੂੰ ਕਦੋਂ ਕਦੋਂ ਜਗਾਉਣ ਦੀ ਲੋੜ ਆ, ਉਹ ਜਗਾਵਾਂਗੇ ਵੀ ਆਪਾਂ। ਸੋ ਇਹ ਰਣਨੀਤੀ ਸਾਰੀ ਤੁਹਾਨੂੰ ਆਉਣ ਵਾਲੇ ਸਮੇਂ 'ਚ ਸਾਰੀ ਦੱਸੀ ਜਾਊਗੀ।